A B P Sanjha, ਤੁਹਾਨੂੰ ਰੱਖੇ ਅੱਗੇ।
ਹਰੇ ਡਰੱਮ, ਨੀਲੇ ਡਰੱਮ। ਹਰੇ ਤੇ ਨੀਲੇ ਡਰੱਮ ਦੇਖਣ ਨੂੰ ਕਾਫੀ ਸੋਹਣੇ ਲੱਗ ਰਹੇ ਨੇ। ਅਕਸਰ ਤੁਸੀਂ ਇਹ ਡਰੱਮ ਦੁੱਧ ਦੀਆਂ ਡੇਅਰੀਆਂ ਜਾਂ ਢਾਬਿਆਂ ਤੇ ਵੇਖੇ ਹੋਣਗੇ। ਇਹਨਾਂ ਡਰੱਮਾਂ 'ਚ ਪਏ ਦੁੱਧ ਦੀ ਅਕਸਰ ਅਸੀਂ ਖਰੀਦ ਵੀ ਕਰਦੇ ਹਾਂ। ਇਸੇ ਤਰ੍ਹਾਂ ਹੀ ਢਾਬੇ ਵਾਲੇ ਪੀਣ ਦੇ ਪਾਣੀ ਲਈ ਜਾਂ ਭਾਂਡੇ ਧੋਣ ਲਈ ਇਹਨਾਂ ਡਰੱਮਾਂ ਦਾ ਇਸਤੇਮਾਲ ਕਰਦੇ ਨੇ। ਇਸ ਤੋਂ ਇਲਾਵਾ ਦੋਧੀ ਵੀ ਇਹਨਾਂ ਡਰੱਮਾਂ ਦੀ ਵਰਤੋਂ ਕਰ ਘਰ ਘਰ ਦੁੱਧ ਪਹੁੰਚਾਉਣ ਦਾ ਕੰਮ ਕਰਦੇ ਨੇ। ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਡਰੱਮ ਤੁਹਾਡੀ ਸਿਹਤ ਲਈ ਸਲੋ ਪੋਇਜ਼ਨਿੰਗ ਦਾ ਕੰਮ ਕਰ ਰਹੇ ਨੇ।
ਇਹਦਾ ਇਫੈਕਟ ਹੋ ਸਕਦਾ ਹੈ ਰਿਪਰੋਡਕਟਿਵ ਆਰਗਨਸ ਤੇ, ਚਾਹੇ ਉਹ ਮੇਲ ਹੋਵੇ ਚਾਹੇ ਫੀਮੇਲ ਹੋਵੇ, ਦੋਨਾਂ ਤੇ ਹੋ ਸਕਦਾ ਹੈ। ਇਹਦਾ ਇਫੈਕਟ ਸਾਡੇ ਇਮਿਊਨ ਸਿਸਟਮ ਤੇ ਹੋ ਸਕਦਾ ਹੈ। ਸਾਨੂੰ ਝੱਟ ਅਸੀਂ ਬਿਮਾਰੀ ਪਕੜ ਲਵਾਂਗੇ, ਸਾਡੀ ਇਮਿਊਨ ਸਿਸਟਮ ਬਹੁਤ ਰਿਡਿਊਸ ਹੋ ਸਕਦਾ ਹੈ। ਇਹਦਾ ਇਫੈਕਟ ਸਾਡੇ ਐਂਡੋਕਰੀਨ ਸਿਸਟਮ ਤੇ ਹੋ ਸਕਦਾ ਹੈ, ਜਿਹੜੇ ਸਾਡੇ ਹਾਰਮੋਨਸ ਬਣਦੇ ਨੇ, ਜਿੱਦਾਂ ਇਨਸੂਲਿਨ ਇੱਕ ਹਾਰਮੋਨ ਹੈ, ਜਿੱਦਾਂ ਇੱਕ ਵੇਸੋਪ੍ਰੈਸਿਨ ਹਾਰਮੋਨ ਹੈ ਜਿਹੜਾ ਸਾਡੀ ਯੂਰਿਨ ਆਊਟਪੁੱਟ ਨੂੰ ਕਰਦਾ ਹੈ, ਗਰੋ ਗਰੋਥ ਹਾਰਮੋਨ ਹੈ। ਇਹ ਇਹ ਸਾਰੇ ਇਹ ਸਾਰੇ ਹਾਰਮੋਨਸ ਦੀ ਪ੍ਰੋਡਕਸ਼ਨ ਨੂੰ ਇਫੈਕਟ ਕਰਦਾ ਹੈ। ਤੇ ਓਵਰ ਐਂਡ ਅਬਵ ਇਹ ਜਿਹੜੇ ਕੰਟੇਨਰਸ ਦੇ ਅੰਦਰ ਕੰਟੈਂਟਸ ਹੁੰਦੇ ਨੇ, ਇਹ ਸਟੇਰਾਈਲ ਨਹੀਂ ਹੁੰਦੇ ਤੇ ਉਹਦੇ ਨਾਲ ਬੜੇ ਤਰ੍ਹਾਂ ਦੇ ਬੈਕਟੀਰੀਅਲ, ਫੰਗਲ, ਵਾਇਰਲ ਇਸ ਤਰ੍ਹਾਂ ਦੇ ਇਨਫੈਕਸ਼ਨ ਹੋਣ ਦੇ ਚਾਂਸਸ ਹੁੰਦੇ।
ਇਹਨਾਂ ਡਰੱਮਾਂ ਦੇ ਉੱਪਰ ਸਾਫ਼ ਤੌਰ ਤੇ ਲਿਖਿਆ ਹੋਇਆ ਹੈ ਕਿ ਇਹ ਡਰੱਮ ਕੈਮੀਕਲ ਤੇ ਪੈਸਟੀਸਾਈਡ ਲਈ ਇਸਤੇਮਾਲ ਕੀਤੇ ਗਏ ਨੇ। ਫੈਕਟਰੀਆਂ 'ਚ ਇਸਤੇਮਾਲ ਕਰਨ ਤੋਂ ਬਾਅਦ ਕਬਾੜੀਏ ਇਹਨਾਂ ਨੂੰ ਖਰੀਦ ਕੇ ਡੇਅਰੀ ਵਾਲਿਆਂ ਜਾਂ ਢਾਬਾ ਮਾਲਕਾਂ ਨੂੰ ਕਰੀਬ ਪੰਜ ਸੌ ਰੁਪਏ ਪ੍ਰਤੀ ਡਰੱਮ ਦੇ ਹਿਸਾਬ ਨਾਲ ਵੇਚ ਦਿੰਦੇ ਨੇ। ਤੇ ਫਿਰ ਇਹਨਾਂ ਡਰੱਮਾਂ ਦੀ ਵਰਤੋਂ ਨਾਲ ਹੁੰਦਾ ਹੈ ਲੋਕਾਂ ਦੀ ਸਿਹਤ ਨਾਲ ਖਿਲਵਾੜ।
ਇਹਨਾਂ ਡੱਬਿਆਂ 'ਚ ਅਕਸਰ ਕਈ ਤਰ੍ਹਾਂ ਦੇ ਪੈਸਟੀਸਾਈਡਸ ਹੁੰਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਸਭ ਤੋਂ ਜ਼ਿਆਦਾ ਪੈਸਟੀਸਾਈਡ ਦੀ ਕੰਜ਼ੰਪਸ਼ਨ ਹੋ ਰਹੀ ਹੈ। ਤੇ ਆਮ ਤੌਰ ਤੇ ਇਹ ਦੇਖਿਆ ਗਿਆ ਹੈ ਕਿ ਜਿਹੜੇ ਇਹ milk ਵੈਂਡਰਸ ਨੇ, ਇਹ ਕੰਟੇਨਰਸ ਜਿਹੜੇ ਪੈਸਟੀਸਾਈਡ ਵਾਲੇ, ਜਿਨ੍ਹਾਂ 'ਚ ਅਕਸਰ ਡੀਡੀਟੀ ਤੇ ਪਾਇਰੀਥਰੀਅਮ ਇੱਕ ਪਲਾਂਟ ਹੈਗਾ, ਉਹ 'ਚੋਂ ਪਾਇਰੀਥਰਾਇਡਸ ਨਿਕਲਦੇ ਨੇ, ਉਹ ਹੁੰਦੇ ਨੇ, ਕਾਰਬਾਮੇਟਸ ਹੁੰਦੇ ਨੇ। ਕਾਰਬਾਮੇਟਸ ਜਿਹੜੇ ਅੱਜ ਕੱਲ੍ਹ ਜਿਹੜੇ ਇਨਸੈਕਟ ਰਿਪੈਲੈਂਟ ਤੇ ਇਨਸੈਕਟ ਕਿਲਿੰਗ ਵਾਸਤੇ ਵੀ ਯੂਜ਼ ਹੁੰਦਾ, ਉਹ ਉਹ ਕਾਰਬਾਮੇਟਸ ਹੁੰਦੇ ਨੇ। ਉਹ ਜੇ ਕਿਧਰੇ ਉਹ ਸਾਡੇ ਬੱਚਿਆਂ ਕੋਲ ਜਾਂ ਵੱਡਿਆਂ ਕੋਲ ਵੀ ਕਿਧਰੇ ਉਹ ਵਾਲਾ milk ਜਾਂ ਉਹਦਾ ਕੰਟੈਮੀਨੇਸ਼ਨ ਚਲੀ ਜਾਵੇ ਤੇ ਉਹਦਾ ਅਸਰ ਉਸੇ ਤਰੀਕੇ ਹੁੰਦਾ ਹੈ ਜੋ ਇੱਕ ਤੜਫਦੇ ਹੋਏ ਕਾਕਰੋਚ ਤੇ ਹੁੰਦਾ। ਐਂਟੀ ਕੋਲਿਨੈਸਟਰੇਸ ਇਫੈਕਟ ਕਹਿੰਦੇ ਨੇ ਉਹਨੂੰ, ਜਦੋਂ ਉਹਦੇ ਵਿੱਚ ਬੰਦਾ ਤੜਪ ਤੜਪ ਕੇ ਮਰਦਾ, ਪਰ ਕੰਸਨਟ੍ਰੇਸ਼ਨ ਜਿਹੜੀ ਆਮ ਆਦਮੀ ਦੇ ਅੰਦਰ ਜਾਂ ਆਮ ਬੱਚੇ ਦੇ ਅੰਦਰ ਜਾਂਦੀ ਹੈ ਉਹ ਬਹੁਤ ਘੱਟ ਹੁੰਦੀ ਹੈ ਤੇ ਇਹ ਇਹ ਨੌਬਤ ਨਹੀਂ ਆਉਂਦੀ, ਪਰ ਹੌਲੀ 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 ਉਹ ਸਲੋ poison ਦਾ ਕੰਮ ਕਰਦਾ ਹੈ।
ਇਹਨਾਂ ਡਰੱਮਾਂ ਤੋਂ ਸਿਹਤ ਨੂੰ ਹੋਣ ਵਾਲੇ ਖਤਰਨਾਕ ਨੁਕਸਾਨ ਨੂੰ ਦੇਖਦੇ ਹੋਏ ਅੰਤਰਰਾਸ਼ਟਰੀ ਮਾਨਤਾ ਪ੍ਰਾਪਤ ਸੰਸਥਾਵਾਂ ਨੇ ਇਹਨਾਂ ਦੀ ਵਰਤੋਂ ਉੱਤੇ ਰੋਕ ਲਗਾਈ ਹੋਈ ਹੈ।
ਕੰਟੇਨਰਸ ਅਵੋਇਡ ਕਰਨੇ ਚਾਹੀਦੇ ਨੇ ਦੁੱਧ ਵਾਸਤੇ। ਮੈਟਲ ਦੇ ਕੰਟੇਨਰਸ ਰਿਕਮੈਂਡਡ ਨੇ। ਜਿਹੜੀ ਵੀ ਫੈਡਰਲ ਏਜੰਸੀਜ਼ ਹੈ, Food and Drug Administration Laboratory U S ਦੀ, ਉਹ ਇਹ ਰਿਕਮੈਂਡ ਕਰਦੀ ਹੈ ਤੇ ਸਾਡੀ ਵੀ ਜਿਹੜੀ ਇੰਡੀਅਨ ਡਰੱਗ ਕੰਟਰੋਲ ਤੇ ਜਿਹੜੇ ਫੂਡ ਵਾਲੇ ਜਿਹੜੇ ਰੈਗੂਲੇਟਰੀ ਏਜੰਸੀਜ਼ ਨੇ, ਉਹ ਵੀ ਇਹ ਰਿਕਮੈਂਡ ਕਰਦੀਆਂ ਕਿ ਮੈਟਲ ਦੇ ਕੰਟੇਨਰਸ ਹੋਣੇ ਚਾਹੀਦੇ ਨੇ। ਮੈਟਲ ਦੇ ਵੀ ਜਿਸ ਤਰ੍ਹਾਂ ਸਟੀਲ, ਸਟੇਨਲੈਸ ਸਟੀਲ, ਜਿਨ੍ਹਾਂ ਦੇ ਵਿੱਚੋਂ ਰਿਲੀਜ਼ ਅਬਨੌਕਸ਼ੀਅਸ ਕੈਮੀਕਲਸ ਦਾ ਜਿਹੜਾ ਉਹ ਬਹੁਤ ਘੱਟ ਹੁੰਦਾ ਹੈ, ਉਹ ਉਹੋ ਜਿਹੇ ਕੰਟੇਨਰਸ ਹੋਣੇ ਚਾਹੀਦੇ। ਪਲਾਸਟਿਕ ਵਾਲੇ ਕੰਟੇਨਰਸ ਵੈਸੇ ਹੀ ਰਿਕਮੈਂਡਡ ਨਹੀਂ ਹੈ।
ਸਿਆਣੇ ਅਕਸਰ ਕਹਿੰਦੇ ਨੇ ਕਿ ਸਿਹਤ ਨੂੰ ਕਾਇਮ ਰੱਖਣ ਲਈ ਦੁੱਧ ਪੀਣਾ ਬਹੁਤ ਜ਼ਰੂਰੀ ਹੈ, ਪਰ ਕੀ ਇਹਨਾਂ ਡਰੱਮਾਂ 'ਚ ਪਏ ਦੁੱਧ ਨਾਲ ਸਿਹਤ ਬਣਾਈ ਜਾ ਸਕਦੀ ਹੈ? ਜ਼ਿਆਦਾ ਸਟੋਰੇਜ ਕਾਰਨ ਡੇਅਰੀ ਵਾਲੇ ਇਹਨਾਂ ਦੀ ਵਰਤੋਂ ਕਰ ਰਹੇ ਨੇ ਤੇ ਦੁੱਧ ਨੂੰ ਸਟੋਰ ਵੀ ਇਹਨਾਂ ਡਰੱਮਾਂ 'ਚ ਕੀਤਾ ਜਾਂਦਾ ਹੈ। ਇਹਨਾਂ ਡਰੱਮਾਂ ਦੀ ਵਰਤੋਂ ਕਰਨ ਤੋਂ ਪਹਿਲਾਂ ਇਹਨਾਂ ਦੀ ਚੰਗੀ ਤਰ੍ਹਾਂ ਸਾਫ਼ ਸਫਾਈ ਵੀ ਨਹੀਂ ਕੀਤੀ ਜਾਂਦੀ। ਪਰ ਹੁਣ ਲੋੜ ਹੈ ਕਿ ਸਰਕਾਰ ਇਹਨਾਂ ਡਰੱਮਾਂ ਦੀ ਵਰਤੋਂ ਉੱਤੇ ਰੋਕ ਲਗਾਏ ਤਾਂ ਕਿ ਤੁਹਾਡੀ ਸਿਹਤ ਨੂੰ ਹੋਣ ਵਾਲੇ ਨੁਕਸਾਨ ਤੋਂ ਬਚਾਇਆ ਜਾ ਸਕੇ।
ABP Sanjha, ਤੁਹਾਨੂੰ ਰੱਖੇ ਅੱਗੇ।